ਜੋ'ਧਪੁਰ ਦੇ ਵਿੱਚ ਮੈਂ ਗਿਆ ਤੇ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਜੀ, ਮੈਂ ਕਿਹਾ ਜੀ ਬੱਸ ਲੈਣੀ ਹੈ, ਮੈਂ ਰੇਲਵੇ ਸਟੇਸ਼ਨ ਜਾਣਾ। ਉਹ ਕਹਿੰਦੇ ਜੀ ਇਹ 10:25 ਤੇ ਆਉਣੀ, 10:25 ਤੇ ਬੱਸ ਆ ਗਈ। ਜੋ'ਧਪੁਰ ਕਿਹੜਾ ਇੰਗਲੈਂਡ ਹੈ? ਜੇ ਜੋ'ਧਪੁਰ ਦੇ ਵਿੱਚ ਪਬਲਿਕ ਸਰਵਿਸ ਇੰਨੀ ਅੱਛੀ ਹੋ ਜਾਂਦੀ ਹੈ, ਬੈਂਗਲੌਰ ਵਰਗੇ ਸ਼ਹਿਰ 'ਚ ਇੰਨੀ ਅੱਛੀ ਹੋ ਜਾਂਦੀ, ਹੋ ਸਕਦੀ ਹੈ, ਮਦਰਾਸ 'ਚ ਇੰਨੀ ਅੱਛੀ ਹੈ, ਹੈਂ? ਤੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਇੱਥੇ ਵੀ ਹੋ ਸਕਦੀ, ਚੰਡੀਗੜ੍ਹ ਦੀ ਸਰਵਿਸ ਇੰਨੀ ਅੱਛੀ ਹੈ। ਪਬਲਿਕ ਟਰਾਂਸਪੋਰਟ ਜਿਹੜੀ ਹੈ ਡਿਵੈਲਪ ਕਰੇ ਸਰਕਾਰ। ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਹੋੜ ਲੱਗੀ ਹੈ ਨਾ ਕਿ ਮੈਂ ਉਸ ਤੋਂ ਅੱਗੇ, ਮੈਂ ਉਸ ਤੋਂ ਅੱਗੇ, ਮੈਂ ਉਸ ਤੋਂ ਅੱਗੇ, ਚੂਹੇ ਦੌੜ ਨੂੰ ਰੈਟ ਰੇਸ ਬੋਲਦੇ, ਇਹ ਚੂਹਾ ਦੌੜ ਚੋਂ ਅਸੀਂ ਬਾਹਰ ਆਈਏ ਤੇ ਗਲੋਬਲ ਵਾਰਮਿੰਗ ਜਿਹੜੀ ਹੈ। ਦੂਜਾ ਇਹ ਹੈ ਕਿ ਇੱਕ ਮੂਲ ਮੰਤਰ ਤਾਂ ਇਹ ਵੀ ਹੈਗਾ ਕਿ ਪਾਪੂਲੇਸ਼ਨ ਕੰਟਰੋਲ ਨੂੰ ਦੁਨੀਆ ਦੀ ਸਰਕਾਰ, ਹੁਣ ਤੁਹਾਨੂੰ ਪਿੱਛੇ ਜਿਹੇ ਯਾਦ ਆਇਆ, ਯੋਗੀ ਆਦਿੱਤਿਆਨਾਥ ਨੇ ਬੋਲਿਆ ਕਿ ਬੱਚੇ ਕਮ ਪੈਦਾ ਕਰੋ। ਤੇ ਜਿੰਨਾ ਵੀ ਆਪਣਾ ਕਾਮਰੇਡ ਲਾਣਾ ਹੱਥ ਧੋ ਕੇ ਮਗਰ ਪੈ ਗਿਆ ਕਿ ਕਿਉਂਕਿ ਉਹ RSS ਨਾਲ ਸੰਬੰਧ ਰੱਖਦਾ। ਸਾਡੇ ਮੁਲਕ 'ਚ ਤਾਂ ਸਾਰੇ ਰਿਵਾਜ ਹੀ ਗਲਤ ਨੇ। ਅਗਰ ਕੋਈ ਗੱਲ ਕਹਿ ਰਿਹਾ ਨਾ, ਕਿਸੇ ਨੇ ਚੰਗੀ ਗੱਲ ਕਹਿ ਤੀ, ਚਲੋ ਯਾਰ, ਹੋ ਸਕਦਾ ਉਹ RSS ਦਾ ਬੰਦਾ ਹੋਏ ਜਾਂ ਉਹ BJP ਦਾ ਬੰਦਾ ਹੋਏ।
ਗਲਤ ਚੰਗੀ
ਤੇ ਗਲਤ ਬੰਦਾ ਵੀ ਤੇ ਕਦੀ ਕਦੀ ਸਹੀ ਗੱਲ ਕਰ ਦਿੰਦਾ ਨਾ, ਗਲਤ ਬੰਦਾ ਵੀ ਤੇ ਉਹਦੇ ਸਗੋਂ ਅਪਲਾਡ ਹੋਣਾ ਚਾਹੀਦਾ। ਦੂਜੇ ਪਾਸੇ ਕਾਮਰੇਡ ਕੋਈ ਗੱਲ ਚੱਜ ਦੀ ਕਰਦੇ ਆ ਤੇ RSS ਵਾਲੇ ਟੁੱਟ ਕੇ ਪੈ ਜਾਂਦੇ ਆ। ਮਤਲਬ ਇਸ ਤਰੀਕੇ ਨਾਲ ਕਿ ਅਸੀਂ ਅਗਲੇ ਨੂੰ ਗਲਤ ਸਾਬਤ ਕਰਨਾ, ਅਸੀਂ ਅਗਲੇ ਨੂੰ ਗਲਤ ਸਾਬਤ ਕਰਨਾ, ਆਪਣੇ ਆਪ ਨੂੰ ਸਹੀ ਸਾਬਤ ਕਰਨਾ, ਬਹੁਤ ਸਾਰੀਆਂ ਗੱਲਾਂ ਦਬ ਜਾਂਦੀਆਂ ਨੇ। ਇੱਕ ਤੁਹਾਨੂੰ ਪਤਾ, ਇੱਕ ਵਾਰੀ ਕਾਨੂੰਨ ਪਾਸ ਹੋਇਆ ਸੀ ਇੱਥੇ ਇੰਡੀਆ ਦੇ ਵਿੱਚ, ਜਦੋਂ 2013 ਦੇ ਵਿੱਚ ਮਨਮੋਹਨ ਸਿੰਘ ਸਰਕਾਰ ਲੈ ਕੇ ਆਈ ਤੇ ਉਹਦਾ ਵਿਰੋਧ ਕੀਤਾ, ਮੁਲਾਇਮ ਸਿੰਘ ਨੇ ਵੀ ਕੀਤਾ ਤੇ ਕਮਿਊਨਿਸਟਾਂ ਨੇ ਵੀ ਕੀਤਾ। ਕਹਿੰਦੇ ਕਾਨੂੰਨ ਤਾਂ ਬੜਾ ਚੰਗਾ ਹੈ, ਪਰ ਇਹਦੀ ਟਾਈਮਿੰਗ ਗਲਤ ਆ। ਉਹ ਯਾਰ, ਟਾਈਮਿੰਗ ਕੀ ਹੁੰਦੀ ਹੈ? ਜੇ ਚੰਗੀ ਚੀਜ਼ ਆ ਗਈ ਆ ਤਾਂ ਕਿਸੇ ਵੀ ਟਾਈਮ ਤੇ ਆ ਗਈ ਆ। ਅੱਜ ਪਾਪੂਲੇਸ਼ਨ ਕੰਟਰੋਲ ਕਰਨਾ ਚਾਈਨਾ ਨੇ ਕੀਤੀ ਹੈ, ਦੁਨੀਆ ਦੇ ਹਰ ਮੁਲਕ ਨੂੰ ਕਰਨੀ ਚਾਹੀਦੀ ਹੈ ਤਾਂ ਕਿ ਗਲੋਬਲ ਵਾਰਮਿੰਗ ਤੋਂ ਅਸੀਂ ਬਚੀਏ। ਇਹ 8 ਬਿਲੀਅਨ ਦੀ ਪਾਪੂਲੇਸ਼ਨ ਤੋਂ ਜੇ ਅਸੀਂ 1 ਬਿਲੀਅਨ ਤੇ ਨਹੀਂ ਆ ਸਕਦੇ ਤੇ 2, 3, 4, 5 ਤੱਕ ਤਾਂ ਲੈ ਕੇ ਆਈਏ ਇਹਨੂੰ, ਤਾਂ ਕਿ ਜਿਹੜਾ ਪ੍ਰੈਸ਼ਰ ਹੈ, ਪ੍ਰੈਸ਼ਰ ਆਉਂਦਾ, ਗਲੋਬਲ ਪ੍ਰੈਸ਼ਰ ਆਉਂਦਾ ਰਿਸੋਰਸਸ, ਇਹੋ ਹੀ ਬੋਲਦੇ ਆ ਨਾ, global pressure on the resources ਘਟੇ, ਧਰਤੀ ਮਾਂ ਨੂੰ ਅਸੀਂ ਕੋਈ ਰਾਹਤ ਦਈਏ। ਧਰਤੀ ਮਾਂ ਨੇ ਸਾਨੂੰ ਆਪਣੀ ਗੋਦੀ 'ਚ ਚੱਕਿਆ ਹੋਇਆ, ਬੜੀ ਮੁਹੱਬਤ ਨਾਲ ਸਾਨੂੰ ਆਪਣਾ ਦੁੱਧ ਪਿਲਾ ਰਹੀ ਹੋਈ ਹੈ, ਤੇ ਅਸੀਂ ਇਹ ਕਹੀਏ ਕਿ ਅਸੀਂ ਦੁੱਧ ਪੀਣ ਦੀ ਬਜਾਏ ਉਹਦੇ ਥਣ ਹੀ ਵੱਢ ਕੇ ਖਾ ਜਾਈਏ। ਅਸੀਂ ਉਹਦੇ ਥਣ ਹੀ ਵੱਢ ਕੇ ਖਾ ਰਹੇ ਹਾਂ। ਅਸੀਂ ਧਰਤੀ ਮਾਂ ਨੂੰ ਉਹਦਾ ਇੰਜਰ ਪਿੰਜਰ, ਮਾਸ, ਹੱਡੀਆਂ ਵੀ ਵੱਢ ਕੇ ਖਾ ਰਹੇ ਹਾਂ। ਆਪਣੀਆਂ ਮਾਵਾਂ ਨਾਲ ਐਵੇਂ ਸਲੂਕ ਨਾ ਕਰੋ। ਉਹ ਮਾਂ ਹੈ, ਉਹ ਰਹਿਮਦਿਲ ਹੈ, ਉਹਨੇ ਤੁਹਾਨੂੰ ਚੱਕਿਆ ਆਪਣੀ ਗੋਦੀ ਦੇ ਵਿੱਚ, ਉਹਦਾ ਕੀ ਕਹਿੰਦੇ ਹੁੰਦੇ ਨਾ, ਇਹਤਮਾਦ ਕਰੋ ਉਹਦਾ, ਉਹਦੀ ਇੱਜ਼ਤ ਕਰੋ, ਉਹਦਾ ਸ਼ੁਕਰੀਆ ਅਦਾ ਕਰੋ। ਇਹ ਨਹੀਂ ਹੋਏਗਾ ਵੀ ਦੂਜਾ, ਇਹ ਗੱਲਾਂ ਜੇ ਸਰਕਾਰਾਂ ਧਿਆਨ 'ਚ ਰੱਖਣ, ਕਾਰਪੋਰੇਟ ਘਰਾਣੇ ਆਪਣੇ ਪ੍ਰੋਫਿਟਾਂ ਦੇ ਬਜਾਏ ਕੁਝ ਲੋਕਾਂ ਦੀ ਬਿਹਤਰੀ ਬਾਰੇ ਵੀ ਧਿਆਨ 'ਚ ਰੱਖਣ ਤਾਂ ਬਹੁਤ ਚੰਗਾ ਹੋਏਗਾ। ਅਸੀਂ ਚਾਰ ਚਾਰ ਲੇਨ ਦੇ ਹਾਈਵੇ ਕੱਢ ਦਿੱਤੇ ਉੱਧਰ।
ਕੁਦਰਤ ਨੇ ਤਾਂ ਜੇ ਪਹਾੜ ਬਣਾਏ ਸੀ, ਜੰਗਲ ਬਣਾਏ ਸੀ, ਜੇ ਉਹ ਚੀਜ਼ਾਂ ਬਣਾਈਆਂ ਸੀ, ਉਹ ਸੀਨਿਕ ਬਿਊਟੀ ਹੈ। ਅਗਰ ਤੁਸੀਂ ਸੀਨਿਕ ਬਿਊਟੀ ਦਾ ਮਜ਼ਾ ਲੈਣਾ ਚਾਹੁੰਦੇ ਹੋ ਤੇ ਟਰੈਕਿੰਗ ਕਰਕੇ ਜਾਓ ਨਾ ਉੱਥੇ। ਔਰ ਸਾਡੇ ਜਿਹੜੇ ਕਾਰਪੋਰੇਟ ਘਰਾਣੇ ਆ, ਜਿਹੜੇ ਅਮੀਰ ਲੋਕ ਨੇ, ਉਹਨਾਂ ਨੇ ਪੈਸਾ ਕਮਾਉਣ ਦਾ ਜਰੀਆ ਬਣਾ ਲਿਆ ਉਹਨਾਂ ਨੂੰ। ਇਹਨਾਂ ਤੇ ਉੱਥੇ ਜਾ ਕੇ ਵੀ ਕੇਦਾਰਨਾਥ ਜੋਸ਼ੀ ਮਠ ਤੇ ਵੀ ਜਾ ਕੇ 5 ਸਟਾਰ ਹੋਟਲ ਖੋਲ੍ਹ ਦਿੱਤੇ ਨੇ। ਹੁਣ ਤਾਂ ਜੰਮੂ ਕਸ਼ਮੀਰ ਵਾਲਾ ਵੀ ਜੋ ਕਿਹਾ ਜਾ ਰਿਹਾ, ਉਹ ਇਲਾਕਾ ਵੀ ਇਹਨਾਂ ਨੇ ਬਰਬਾਦ ਕਰਨ ਵਾਲੇ ਪਾਸੇ ਤੁਰੇ ਹੋਏ ਨੇ। ਤੇ ਫਿਰ ਜੇ ਕੁਦਰਤ ਉੱਥੇ ਕਲਾਊਡ ਬਸਟ ਕਰ ਰਹੀ ਹੈ, ਤੇ ਕੁਦਰਤ ਤਾਂ ਜਸਟੀਫਾਈਡ ਹੈ। ਕੁਦਰਤ ਨੇ ਤਾਂ ਤੁਹਾਨੂੰ ਸੜਕਾਂ ਬਣਾਉਣ ਦੀ ਇਜਾਜ਼ਤ ਨਹੀਂ ਦਿੱਤੀ, ਤੁਸੀਂ ਬਣਾਓ ਸੜਕਾਂ। ਜਿਸ ਦਿਨ ਕੁਦਰਤ ਨੇ ਮਲੀਆ ਮੇਟ ਕਰਨੀਆਂ ਨੇ ਨਾ, ਉਹਨਾਂ ਮਿੱਟੀ ਕਰ ਦੇਣੀਆਂ ਨੇ।
ਹੋ ਹੀ ਗਈਆਂ ਮਨਾਲੀ ਦੇ ਵਿੱਚ।
ਮਿੱਟੀ ਕਰ ਦੇਣੀ ਹੈ ਕੁਦਰਤ ਨੇ। ਤੁਸੀਂ ਹੁਣੇ ਹੀ ਸੁਧਰ ਜਾਓ, ਨਾ ਛੇੜੋ ਕੁਦਰਤ ਨੂੰ। ਉਹ ਜਿਹੜੀਆਂ ਪੁਰਾਣੀਆਂ ਸੜਕਾਂ ਸੀਗੀਆਂ, ਕਿਉਂਕਿ ਮੈਂ ਗੋਆ ਇੱਕ ਵਾਰੀ ਘੁੰਮਣ ਗਿਆ ਤੇ ਗੋਆ ਦੇ ਵਿੱਚ ਉਹ ਗਾਈਡ ਸਾਡਾ ਜਿਹੜਾ ਸੀਗਾ ਬੱਸ ਦੇ ਵਿੱਚ, ਉਹ ਕਹਿੰਦਾ ਜੀ ਗੋਆ ਦੀਆਂ ਸੜਕਾਂ ਇਹੋ ਜਿਹੀਆਂ ਨੇ ਕਿ ਜੇ ਹੱਥ ਬਾਹਰ ਕੱਢਿਆ ਤਾਂ ਹੱਥ ਇੱਥੇ ਹੀ ਰਹਿ ਜਾਣਾ। ਉਹ ਜਿਹੜਾ ਹੱਥ ਇੱਥੇ ਹੀ ਰਹਿ ਜਾਣਾ, ਯਾਨੀ ਤੰਗ ਸੜਕਾਂ ਨੇ, ਉਹ ਤੰਗ ਸੜਕਾਂ ਹੀ ਠੀਕ ਨੇ। ਉਸ ਇਲਾਕੇ ਦੇ ਵਿੱਚ ਤੰਗ ਹੀ ਸੜਕਾਂ ਹੋ ਸਕਦੀਆਂ ਨੇ, ਪਹਾੜਾਂ ਦੇ ਵਿੱਚ ਤੰਗ ਹੀ ਸੜਕਾਂ ਠੀਕ ਨੇ। ਇੱਥੇ 4-4 ਲੇਨ ਹਾਈਵੇ ਬਣਾਏ ਜਾ ਰਹੇ ਆ ਔਰ ਬੜੇ ਬੜਾਈਆਂ ਮਾਰੀਆਂ ਜਾ ਰਹੀਆਂ, ਅਸੀਂ ਜੇ ਕਰਤਾ, ਅਸੀਂ ਉਹ ਕਰਤਾ, ਅਸੀਂ ਤਰੱਕੀ ਕਰ ਦਿੱਤੀ। ਇਹ ਕਾਹਦੀ ਤਰੱਕੀ ਹੈ ਯਾਰ? ਇਹ ਤਾਂ ਬਰਬਾਦੀ ਹੈ। ਹੁਣੇ ਵੀ ਸੁਧਰ ਜਾਓ। ਦੂਜੀ ਗਲੋਬਲ ਵਾਰਮਿੰਗ ਦੇ ਉੱਤੇ ਬਹੁਤ ਸਾਰੇ ਕਾਰਨ ਨੇ। ਗਲੋਬਲ ਵਾਰਮਿੰਗ ਦੇ ਵਿੱਚ ਜੋ ਫਿਊਲ ਨੇ, ਜੋ ਥੱਲੇ ਪੈਟਰੋਕੈਮੀਕਲ ਜਿਹੜੇ ਨੇ, ਪੈਟਰੋਕੈਮੀਕਲ ਬਹੁਤ ਬੜਾ ਉਹਦਾ ਇੱਕ ਯੋਗਦਾਨ ਪਾਉਂਦੇ ਆ। ਔਰ ਪੈਟਰੋਕੈਮੀਕਲ ਜਿਹੜੇ ਨੇ ਅੱਜ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਤੁਸੀਂ ਜਾਣਦੇ ਹੋ, ਗੈਸ ਨਿਕਲਦੀ ਆ, ਤੇਲ ਨਿਕਲਦਾ, ਫਿਰ ਇੰਨੀਆਂ ਕਾਰਾਂ। ਹੁਣ ਲੁਧਿਆਣੇ ਸ਼ਹਿਰ 'ਚ ਵੀ ਜੇ ਅਸੀਂ ਜਾਣਾ ਹੋਏ ਬਾਈ ਦੀ ਦੇ, ਇਹ ਕਾਰਾਂ ਨਹੀਂ ਕੋਹੜ ਬਣ ਗਿਆ, ਕਾਰਾਂ ਕੋਹੜ ਬਣ ਗਈਆਂ। ਇਹ ਇੰਨੀਆਂ ਗੱਡੀਆਂ ਦਾ ਕੀ ਫਾਇਦਾ? ਹਰ ਬੰਦੇ ਦੇ ਘਰ ਵਿੱਚ ਗੱਡੀ ਖੜ੍ਹੀ ਹੈ, ਗੱਡੀ ਖੜ੍ਹੀ ਹੈ ਮਤਲਬ ਉਹਨੂੰ ਹਫ਼ਤੇ ਬਾਅਦ ਚਲਾ ਕੇ ਦੇਖਿਆ ਜਾਂਦਾ ਕਿ ਇਹਦੀ ਬੈਟਰੀ ਨਾ ਡਾਊਨ ਹੋ ਜਾਏ।
ਬਿਲਕੁਲ ਸਹੀ
ਹੈ। ਤੇ ਇਹੋ ਜਿਹੀ ਕਾਰ ਰੱਖਣ ਦਾ ਫਾਇਦਾ ਹੀ ਕੀ ਹੈ? ਇਹ ਬਿਨਾਂ ਮਤਲਬ ਦੇ ਸਟੇਟਸ ਸਿੰਬਲ ਬਣ ਗਏ ਨੇ, ਲੋਕਾਂ ਦਾ ਦਿਮਾਗ ਖਰਾਬ ਹੋਇਆ ਪਿਆ। ਸਾਡੀਆਂ ਸੜਕਾਂ ਤੇ ਕਾਰਾਂ ਆਉਣ ਵਾਸਤੇ ਜਗ੍ਹਾ ਨਹੀਂ ਹੈ, ਇੱਥੇ ਟ੍ਰੈਫਿਕ ਇੰਨੇ ਜ਼ਿਆਦਾ ਹੋ ਗਏ ਨੇ ਔਰ ਇੰਨਾ ਪੋਲੂਸ਼ਨ ਹੋ ਰਿਹਾ ਇਹਨਾਂ ਦੇ ਨਾਲ। ਔਰ ਮਹਿੰਗੀਆਂ ਮਹਿੰਗੀਆਂ ਗੱਡੀਆਂ 2-2000 ਸੀਸੀ ਤੋਂ ਉੱਪਰ ਵਾਲੀਆਂ ਇੰਜਨ, 2000 ਸੀਸੀ ਤੋਂ ਉੱਪਰ ਵਾਲੇ ਇੰਜਨ ਤੁਹਾਨੂੰ ਪਤਾ ਹੀ ਕਿੰਨਾ ਐਮਿਸ਼ਨ ਕਰਦੇ ਆ, ਉਹ ਜਦੋਂ ਇਹ ਕਾਰਬਨ ਫਿਊਲ ਹੋ ਰਹੇ ਨੇ ਔਰ ਰੈਫਰੀਜਰੇਸ਼ਨ ਹੈ, ਔਰ ਅੱਜ ਕੱਲ੍ਹ ਤਾਂ ਹੋ ਗਿਆ ਕਿ ਹਰ ਘਰ ਦੇ ਵਿੱਚ ਤਕਰੀਬਨ ਏਸੀ ਲੱਗਾ ਹੋਇਆ।
ਐਮਿਸ਼ਨ ਜ਼ਿਆਦਾ।
ਏਸੀ ਦੇ ਵਿੱਚ ਉਹ ਕਾਰਬਨ ਨੇ, ਉਹ ਗ੍ਰੀਨ ਹਾਊਸ ਗੈਸਸ ਨੇ। ਗ੍ਰੀਨ ਹਾਊਸ ਗੈਸਸ ਤਾਂ ਓਜ਼ੋਨ ਲੇਅਰ ਦਾ ਵੀ ਬੇੜਾ ਗਰਕ ਕਰ ਦਿੰਦੀਆਂ। ਕਾਰਬਨ ਟੈਟਰਾਕਲੋਰੋ ਮੀਥੇਨ, ਡਾਈਕਲੋਰੋ ਡਾਈਫਲੋਰੋ ਮੀਥੇਨ, ਜਿਹੜੀਆਂ ਗੈਸਾਂ ਉਹਨਾਂ 'ਚ ਯੂਜ਼ ਹੁੰਦੀਆਂ ਨੇ। ਤਾਂ ਕਹਿਣ ਦਾ ਮਤਲਬ ਇਹ ਹੋ ਗਿਆ ਕਿ ਹਰ ਪਾਸੇ ਅਸੀਂ ਕੁਦਰਤ ਨੂੰ ਬਰਬਾਦ ਕਰ ਰਹੇ ਹਾਂ, ਅਸੀਂ ਕੋਈ ਈਵੈਂਟ ਛੱਡ ਹੀ ਨਹੀਂ ਰਹੇ। ਹੁਣ ਬਿਜਲੀ ਦੇਖੋ, ਸਾਰੀਆਂ ਚੀਜ਼ਾਂ ਵਾਸਤੇ ਬਿਜਲੀ ਕਿੰਨੀ ਲੱਗੀ, ਹੁਣ ਤਾਂ ਬਿਜਲੀ ਵਾਲੀਆਂ ਕਾਰਾਂ ਆ ਗਈਆਂ, ਹੁਣ ਤਾਂ ਬਿਜਲੀ ਦੀ ਲੋੜ ਹੋਰ ਜ਼ਿਆਦਾ ਪੈਣੀ, ਕਿਉਂਕਿ ਮੈਂ ਕਦੇ ਵੀ ਬਿਜਲੀ ਵਾਲੀਆਂ ਕਾਰਾਂ ਦੇ ਹੱਕ 'ਚ ਨਹੀਂ ਰਿਹਾ। ਇਹ ਪਰਿਆਵਰਣ ਦੀ ਡੀਜ਼ਲ ਪੈਟਰੋਲ ਦੀਆਂ ਕਾਰਾਂ ਨਾਲੋਂ ਜ਼ਿਆਦਾ ਵੱਡੀ ਬਰਬਾਦੀ ਹੈ।
ਅੱਛਾ।
ਤੇ ਇਹ ਬਿਜਲੀ ਤੇ ਚੱਲਦੀਆਂ ਨੇ। ਬਿਜਲੀ ਕਿੱਥੋਂ ਆਉਂਦੀ ਹੈ? ਕੋਲੇ ਤੋਂ। 70% ਬਿਜਲੀ ਅੱਜ ਵੀ ਦੇਸ਼ ਦੀ ਕੋਲੇ ਤੋਂ ਆਉਂਦੀ ਹੈ। ਕੋਲਾ ਜਦੋਂ ਜਲੇਗਾ ਤੇ ਕਿੰਨਾ ਪ੍ਰਦੂਸ਼ਣ ਹਵਾ ਛੱਡੇਗਾ।
ਹਾਂ, ਕਿੰਨਾ ਪੋਲਿਊਸ਼ਨ ਛੱਡੇਗਾ।
ਕਿੰਨਾ ਪ੍ਰਦੂਸ਼ਣ, ਉਸ ਬਿਜਲੀ ਨੂੰ ਤੁਸੀਂ ਕੀ ਕਰੋਗੇ? ਤੁਸੀਂ ਉਹਨੂੰ ਕੈਮੀਕਲ ਐਨਰਜੀ 'ਚ ਬਦਲੋਗੇ, ਫਿਰ ਬਰਬਾਦੀ ਹੋਏਗੀ। ਕੈਮੀਕਲ ਐਨਰਜੀ ਤੋਂ ਤੁਸੀਂ ਫਿਰ ਜਦੋਂ ਉਹਨੂੰ ਇੱਕ ਕਹਿੰਦੇ ਹੁੰਦੇ ਆ ਕਾਈਨੈਟਿਕ ਐਨਰਜੀ, ਮੋਟਰ ਐਨਰਜੀ 'ਚ ਬਦਲੋਗੇ, ਫਿਰ ਤੁਸੀਂ ਚਲਾਓਗੇ। ਦੋ ਤਿੰਨ ਵਾਰੀ ਜਦੋਂ ਕਨਵਰਸ਼ਨ ਹੋਣੀ ਹੈ ਉਹਦੀ, ਇੰਟਰ ਕਨਵਰਸ਼ਨ ਹੋਣੀ ਹੈ ਐਨਰਜੀ ਦੀ, ਐਨਰਜੀ ਲਾਸ ਹੋ ਜਾਣੀ ਹੈ। ਹੈਂ, ਔਰ ਜਿਹੜੀ ਕੋਲੇ ਤੋਂ ਐਨਰਜੀ ਬਣੀ ਹੈ ਉਹਦੇ ਵਿੱਚ ਤੇ ਪਹਿਲਾਂ ਤੋਂ ਬੜੀ ਬਰਬਾਦੀ ਕਰ ਚੁੱਕੇ ਹਾਂ। ਯਾਨੀ ਉਸ ਐਨਰਜੀ ਦੀ ਵੀ ਅੱਗੇ ਬਰਬਾਦੀ ਕਰ ਕਰਕੇ ਤੇ ਅਸੀਂ ਕਾਰਾਂ ਚਲਾ ਰਹੇ ਹਾਂ ਤੇ ਕਹਿ ਰਹੇ ਹਾਂ ਗ੍ਰੀਨ ਕਾਰਾਂ ਨੇ।
ਗ੍ਰੀਨ ਕਾਰਾਂ।
ਇਹ ਗ੍ਰੀਨ ਕਾਰਾਂ ਕਾਹਦੀਆਂ ਨੇ? ਇਹ ਤਾਂ ਮੈਂ ਕਹਿੰਦਾ ਕਿ ਰੈੱਡ ਕਲਰ ਕਾਰਾਂ ਨੇ, ਇਹ ਤਾਂ ਬਰਾਊਨ ਕਾਰਾਂ ਕਹਿ ਸਕਦੇ ਹੋ, ਇਹ ਤਾਂ ਬਹੁਤ ਹੀ ਬਰਬਾਦੀ ਵਾਲੀਆਂ ਕਾਰਾਂ ਨੇ। ਤੇ ਇਹਦਾ ਮਤਲਬ ਅਸੀਂ ਹਰ ਇਹੋ ਜਿਹੇ ਲੱਛਣ ਕਰ ਰਹੇ ਹਾਂ। ਮਤਲਬ ਹੁੰਦਾ ਕੀ ਹੈ ਨਾ, ਦੇਖੋ ਕਹਿੰਦੇ ਵਿਨਾਸ਼ ਕਾਲੇ ਹਾਂ, ਵਿਨਾਸ਼ ਕਾਲ ਨੂੰ ਨਿਮੰਤਰਣ ਦੇ ਰਹੇ ਹਾਂ, ਤਬਾਹੀ ਨੂੰ ਨਿਮੰਤਰਣ ਦੇ ਰਹੇ ਹਾਂ, ਕਿਆਮਤ ਨੂੰ ਨਿਮੰਤਰਣ ਦੇ ਰਹੇ ਹਾਂ।
ਵਿਪਰੀਤ ਬੁੱਧੀ।
ਵਿਪਰੀਤ ਬੁੱਧੀ, ਸਾਡੀ ਬੁੱਧੀ ਹੋ ਰਹੀ ਹੈ, ਅਸੀਂ ਉਹ ਕੰਮ ਕਰ ਰਹੇ ਹਾਂ ਜਿਹਨੂੰ ਅਸੀਂ ਸਮਝ ਰਹੇ ਹਾਂ ਕਿ ਚੰਗਾ ਹੈ, ਅਸਲ ਦੇ ਵਿੱਚ ਉਹ ਸਾਡੀ ਬਰਬਾਦੀ ਦੇ ਵਿੱਚ ਉਹ ਉਸੇ ਹੀ ਕੰਮ ਨੇ ਯੋਗਦਾਨ ਪਾਉਣਾ। ਅਸੀਂ ਗ੍ਰੀਨ ਐਨਰਜੀ ਦੇ ਨਾਂ ਦੇ ਉੱਤੇ ਇਹ ਬਰਬਾਦੀ ਲਿਆਂਦੀ, ਇਲੈਕਟ੍ਰਿਕ ਵਹੀਕਲ ਦੀ ਲਿਆਂਦੀ। ਹੁਣ ਮਤਲਬ ਇੰਨਾ ਝੂਠ ਬੋਲਿਆ ਜਾ ਰਿਹਾ ਦੁਨੀਆ ਦੇ ਵਿੱਚ। ਮੈਂ ਕਿਸੇ ਦਿਨ ਦੇਖ ਰਿਹਾ ਸੀ, ਕੋਈ ਬੰਦੇ ਕਹਿ ਰਿਹਾ ਪਾਣੀ ਨਾਲ ਕਾਰਾਂ ਚੱਲਣਗੀਆਂ। ਪਾਣੀ ਨਾਲ ਕਾਰਾਂ ਕਿਵੇਂ ਚੱਲ ਗਈਆਂ ਭੜਵੇ, ਉਹ ਤੇ ਚੱਲ ਹੀ ਨਹੀਂ ਸਕਦੀਆਂ, ਮਤਲਬ ਹੀ ਕੋਈ ਨਹੀਂ ਹੈ। ਹੈਂ, ਉਹਦਾ ਐਨਰਜੀ ਆਡਿਟ ਜਿਹੜਾ ਨੈਗੇਟਿਵ ਹੈ। ਇਦਾਂ ਦੀਆਂ ਗੱਲਾਂ ਲੋਕਾਂ ਨੂੰ ਵੇਚੀਆਂ ਜਾ ਰਹੀਆਂ। ਦੂਜੇ ਪਾਸੇ ਦੇਖੋ, ਆਪਾਂ ਹੋਰ ਐਂਗਲ ਤੇ ਆਈਏ, ਆਬਾਦੀ ਕਿੰਨੀ ਵੱਧ ਗਈ? ਕਰੀਬ 8 ਬਿਲੀਅਨ ਪਲੱਸ ਹੋ ਗਈ ਨਾ।
ਪਲੱਸ ਹੋ ਗਈ,
8 ਬਿਲੀਅਨ ਪਲੱਸ ਹੋ ਗਈ। ਦੁਨੀਆ ਹਜ਼ਾਰਾਂ ਸਾਲਾਂ ਤੋਂ 100 ਬਿਲੀਅਨ ਤੇ ਫਿਕਸ ਸੀਗੀ। ਕੁਦਰਤ ਨੇ ਤਕਰੀਬਨ ਪੂਰੀ ਵਰਲਡ ਦੀ ਪਾਪੂਲੇਸ਼ਨ 100 ਬਿਲੀਅਨ, 1 ਬਿਲੀਅਨ, 1 ਬਿਲੀਅਨ, 100 ਕਰੋੜ, 100 ਕਰੋੜ ਯਾਨੀ 1 ਬਿਲੀਅਨ ਤੇ ਫਿਕਸ ਸੀਗੀ। ਜਦੋਂ 1 ਬਿਲੀਅਨ ਤੇ ਪਾਪੂਲੇਸ਼ਨ ਫਿਕਸ ਸੀਗੀ ਤੇ 8 ਬਿਲੀਅਨ ਕਰ ਲਈ ਅਸੀਂ, 8 ਗੁਣਾ ਵਧਾ ਲਈ। ਹੁਣ ਹਰ ਬੱਚਾ, ਇਨਸਾਨੀ ਬੱਚਾ ਜਦੋਂ ਪੈਦਾ ਹੋਏਗਾ ਉਹਨੂੰ ਕੱਪੜਾ ਵੀ ਚਾਹੀਦਾ, ਉਹਨੂੰ ਰੋਟੀ ਵੀ ਚਾਹੀਦੀ ਹੈ, ਉਹਨੂੰ ਬਿਜਲੀ ਵੀ ਚਾਹੀਦੀ ਹੈ, ਉਹਨੂੰ ਪੱਖਾ ਵੀ ਚਾਹੀਦਾ, ਉਹਨੂੰ ਏਸੀ ਵੀ ਚਾਹੀਦਾ, ਉਹਨੂੰ ਗੱਡੀ ਵੀ ਚਾਹੀਦੀ ਹੈ ਸਕੂਲ ਛੱਡਣ ਵਾਸਤੇ, ਉਹਨੂੰ ਹੋਰ ਵੀ ਖਰਚੇ ਚਾਹੀਦੇ ਨੇ, ਉਹਨੂੰ ਦਵਾਈ ਵੀ ਚਾਹੀਦੀ ਹੈ, ਮਕਾਨ ਵੀ ਚਾਹੀਦਾ। ਕਹਿਣ ਦਾ ਮਤਲਬ ਇਹ ਹੈ ਕਿ 800 ਕਰੋੜ ਲੋਕਾਂ ਨੂੰ ਇੰਨੀਆਂ ਚੀਜ਼ਾਂ ਮੁਹੱਈਆ ਕਰਨੀਆਂ ਪੈਣਗੀਆਂ, ਗੱਡੀ ਘੋੜਾ ਵੀ ਚਾਹੀਦਾ। ਤੇ ਉਹਦੇ ਨਾਲ ਕਿੰਨੀ ਜ਼ਿਆਦਾ ਐਨਰਜੀ ਦਾ ਖੇਲ ਚੱਲੇਗਾ ਔਰ ਕਿੰਨੀ ਜ਼ਿਆਦਾ ਕਾਰਬਨ ਐਮਿਸ਼ਨ ਪੈਦਾ ਹੋਵੇਗੀ। ਸੀਮੈਂਟ ਯੂਜ਼ ਹੋਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ, ਸਰੀਆ ਬਣਾਇਆ ਜਾਏਗਾ, ਉਹਦੇ 'ਚ ਵੀ ਕਾਰਬਨ ਐਮਿਸ਼ਨ ਹੈ।
ਇਹਨਾਂ ਨੂੰ ਬਣਾਉਣ ਵਾਸਤੇ ਵੀ ਬਹੁਤ ਜ਼ਿਆਦਾ ਪੋਲੂਸ਼ਨ,
ਬਹੁਤ ਜ਼ਿਆਦਾ ਪੋਲੂਸ਼ਨ ਹੀ ਹੈ ਨਾ ਅਲਟੀਮੇਟਲੀ, ਸਾਰਾ ਅਸੀਂ ਪੋਲੂਸ਼ਨ ਹੀ ਕ੍ਰੀਏਟ ਕਰ ਰਹੇ। ਇੰਡਸਟਰੀ ਜਿਹੜੀ ਹੈ ਜਦੋਂ ਵੀ ਆਪਰੇਟ ਕਰਦੀ ਹੈ, ਐਨਰਜੀ ਤੇ ਚੱਲਦਾ ਨਾ ਸਾਰਾ ਕੁਝ। ਜਿੱਥੇ ਐਨਰਜੀ ਨੇ ਯੂਜ਼ ਹੋਣਾ, ਜਿੱਥੇ ਐਨਰਜੀ ਨੇ ਆਉਣਾ, ਉਹਦੇ ਵਿੱਚ ਕਾਰਬਨ ਐਮਿਸ਼ਨ ਨੇ ਹੀ ਆਉਣਾ। ਕਾਰਬਨ ਐਮਿਸ਼ਨ ਕਿੱਥੇ ਤੇ ਸਾਨੂੰ ਚਾਹੀਦੇ ਸੀਗੇ ਕਿ 100 ਕਰੋੜ ਯਾਨੀ 1 ਬਿਲੀਅਨ ਹੋ ਗਏ, 800 ਕਰੋੜ ਯਾਨੀ 8 ਬਿਲੀਅਨ ਹੋ ਗਏ। ਹੁਣ 8 ਗੁਣਾ ਵੱਧ ਲੋਕਾਂ ਨੂੰ ਅਸੀਂ ਪਹਿਲਾਂ ਹੀ ਇੰਨੇ ਲੋਕ ਪੈਦਾ ਕਰ ਲਏ। ਦੇਖੋ ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਸਾਇੰਸ ਦਾ ਵੀ ਯੋਗਦਾਨ। ਸਾਇੰਸ ਦਾ ਯੋਗਦਾਨ ਇਹ ਹੈ ਕਿ ਸਾਇੰਸ ਨੇ ਲਾਈਫ ਐਕਸਪੈਕਟੈਂਸੀ ਵਧਾਈ।
ਵਧਾਈ।
ਸਾਇੰਸ ਨੇ ਐਂਟੀਬਾਇਓਟਿਕਾਂ ਦੀ ਖੋਜ ਕੀਤੀ, ਸਾਇੰਸ ਨੇ ਬਿਮਾਰੀਆਂ ਤੇ ਕਾਬੂ ਪਾਇਆ, ਉਹਦੇ ਨਾਲ ਲੋਕਾਂ ਦੀਆਂ ਉਮਰਾਂ ਵਧੀਆਂ, ਉਹਦੇ ਨਾਲ ਆਬਾਦੀ ਵਧੀ। ਜਿਹੜੇ ਹਸਪਤਾਲਾਂ 'ਚ ਬੱਚੇ ਡਿਲੀਵਰੀ ਦੇ ਟਾਈਮ ਮਰ ਜਾਂਦੇ ਸੀ, ਉਹ ਮਰਨੇ ਬੰਦ ਹੋ ਗਏ ਹੈਂ। ਪਰ ਸਾਨੂੰ ਸ਼ਰਮ ਚਾਹੀਦੀ ਸੀ ਨਾ, ਅਸੀਂ ਬੱਚੇ ਹੀ ਘੱਟ ਪੈਦਾ ਕਰਦੇ। ਅਸੀਂ ਬੱਚੇ ਤੇ ਲਾਈਨਾਂ ਲਗਾ ਲਗਾ ਕੇ ਪੈਦਾ ਕਰਦੇ।
ਨਹੀਂ, ਮੈਂ ਤੁਹਾਡੀ ਗੱਲ ਬਿਲਕੁਲ ਵਾਜਬ ਹੈ ਵੀ ਕਾਰਬਨ ਐਮਿਸ਼ਨ ਵੱਧ ਰਹੀ ਹੈ, ਪਰ ਆਪਣਾ ਸਵਾਲ ਉਹੀ ਹੈ ਵੀ ਆਪਾਂ ਉਹੀ ਗੱਲ ਕਰ ਰਹੇ ਹਾਂ ਵੀ ਪਹਾੜਾਂ ਦੇ ਵਿੱਚ, ਕਿਉਂਕਿ ਬੱਦਲ ਫਟਣ ਪਿੱਛੇ ਵੀ ਇੱਕ ਸਾਇੰਸ ਹੁੰਦੀ ਹੈ ਤੇ ਬੱਦਲ ਫਟ ਰਹੇ ਨੇ, ਉਹਦੇ ਪਿੱਛੇ ਕਿੱਦਾਂ ਇਹ ਸਭ ਕੁਝ ਹੈ, ਉਹ ਜ਼ਰੂਰ ਸਮਝਾਓ।
ਉਹ ਇਦਾਂ ਹੋ ਗਿਆ ਕਿ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ ਕਿ ਅਲ ਨੀਨੋ ਇਫੈਕਟ, ਲਾ ਨੀਨਾ ਇਫੈਕਟ। ਜਦੋਂ
ਇਹ ਸਮਝਾ ਦਿਓ, ਕਈ ਵਾਰੀ ਆਡੀਅੰਸ ਨੂੰ ਨਹੀਂ ਪਤਾ ਹੁੰਦਾ।
ਹਾਂ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਸਮੁੰਦਰ ਦੀ ਸਤ੍ਹਾ ਹੈਗੀ ਹੈ ਨਾ, ਕਈ ਵਾਰੀ ਲੋੜ ਤੋਂ ਵੱਧ ਗਰਮ ਹੋ ਜਾਂਦੀ ਹੈ ਤੇ ਜਦੋਂ ਕਈ ਵਾਰੀ ਠੰਡੀ ਵੀ ਹੋ ਜਾਂਦੀ ਹੈ। ਇਹ ਸਾਰਾ ਕੁਝ ਗਲੋਬਲ ਵਾਰਮਿੰਗ ਦੀ ਵਜ੍ਹਾ ਨਾਲ ਹੋ ਰਿਹਾ। ਇੱਕ ਸਾਈਕਲ ਬਣੇ ਹੋਏ ਨੇ, ਮੌਸਮ ਵਿਗਿਆਨੀ ਇਹਨੂੰ ਬਿਹਤਰ ਤਰੀਕੇ ਨਾਲ ਸਮਝਦੇ ਆ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਇੱਕਦਮ ਕੀ ਹੁੰਦਾ ਕਿ ਇਹ ਸਮੁੰਦਰ ਦੀ ਸਤ੍ਹਾ ਜੇ ਬਾਈ ਦੀ ਵੇ ਠੰਡੀ ਹੋ ਗਈ ਹੈ ਤੇ ਵੈਪਰ ਉਹਦੇ ਘੱਟ ਬਣਨਗੇ।
ਘੱਟ ਬਣਨਗੇ।
ਘੱਟ ਬਣਨਗੇ, ਹੈਂ। ਤੇ ਉਹ ਜੇ ਉਹ ਗਰਮ ਹੋ ਗਈ ਆ ਤੇ ਉਹ ਜ਼ਿਆਦਾ ਬਣਨਗੇ। ਤੇ ਜਦੋਂ ਮੈਦਾਨਾਂ ਦੇ ਵਿੱਚ ਜਦੋਂ ਉਹ ਬੱਦਲ ਜਿਹੜੇ ਹਿਸਾਬ ਨਾਲ ਆਉਣਗੇ, ਕਿਉਂਕਿ ਜਿੰਨੇ ਬੱਦਲ ਹੋਣਗੇ ਉਨੇ ਹੀ ਆਉਣਗੇ ਨਾ। ਜੋ ਇੱਧਰ ਗਰਮੀ ਪਏਗੀ ਤੇ ਗਰਮੀ ਪਏਗੀ ਤੇ ਹਵਾ ਉੱਠ ਕੇ ਉੱਪਰ ਨੂੰ ਜਾਏਗੀ, ਉਹ ਹਵਾਵਾਂ ਦੌੜੀਆਂ ਹੋਈਆਂ ਅਰਬ ਸਾਗਰ ਤੋਂ ਜਾਂ ਬੰਗਾਲ ਦੀ ਖਾੜੀ ਚੋਂ ਦੇਸ਼ ਦੇ ਵਿੱਚ ਅੰਦਰ ਆਉਣਗੀਆਂ। ਈਵਨ ਜਿਹੜਾ ਇੱਧਰ ਦਾ ਇਲਾਕਾ ਹੈਗਾ ਵਾ ਸਾਊਦੀ ਅਰਬ ਵੱਲ ਦਾ, ਉਧਰੋਂ ਵੀ ਬੱਦਲ ਇੱਧਰ ਨੂੰ ਆਉਂਦੇ ਆ ਅਫਗਾਨਿਸਤਾਨ ਦੇ ਵਿੱਚੋਂ ਹੁੰਦੇ ਹੋਏ। ਤੇ ਉਹ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਉਧਰ ਸਮੁੰਦਰ ਆ, ਯਾਨੀ ਸਾਊਦੀ ਅਰਬ ਦੇ ਨੀਚੇ ਯਮਨ ਦੇ ਕੋਲ ਤੇ ਅਦਨ ਦੀ ਖਾੜੀ ਵੱਲੋਂ, ਤੇ ਉਹ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਚੀਜ਼ਾਂ ਜਦੋਂ ਆਉਣਗੀਆਂ ਇੱਧਰ ਆ ਕੇ ਤੇ ਇਹਨਾਂ ਨੇ ਹੀ ਬੱਦਲ ਕਰਨੇ ਆ, ਇਹਨਾਂ ਨੇ ਹੀ ਬਾਰਿਸ਼ ਕਰਨੀ ਆ। ਤੇ ਜਦੋਂ ਗਲੋਬਲ ਵਾਰਮਿੰਗ ਦੇ ਨਾਲ ਜਦੋਂ ਹਾਲਾਤ ਇਦਾਂ ਦੇ ਬਣ ਗਏ ਕਿ ਇੱਧਰ ਮਤਲਬ ਗਰਮੀ ਹੈ, ਗਰਮੀ ਜ਼ਿਆਦਾ ਹੋ ਗਈ ਤੇ ਇੱਧਰੋਂ ਗਰਮ ਹਵਾਵਾਂ ਜਦੋਂ ਜਾਣਗੀਆਂ, ਪਹਾੜ ਤਾਂ ਠੰਡੇ ਪਏ ਆ, ਪਹਾੜ ਜਦੋਂ ਠੰਡੇ ਪਏ ਆ ਉੱਥੇ ਠੰਡੀ ਹਵਾ ਹੈ, ਗਰਮ ਹਵਾ ਜਦੋਂ ਜਾ ਕੇ ਠੰਡੀ ਹਵਾ ਦੇ ਨਾਲ ਜਦੋਂ ਮਿਲੇਗੀ, ਬਿਲਕੁਲ ਉਹੀ ਇਫੈਕਟ ਜਿਵੇਂ ਮੈਂ ਦੱਸਿਆ ਨਿਊ ਫਾਊਂਡਲੈਂਡ ਲੈਬਰਾਡੋਰ ਵੱਲ ਜਦੋਂ ਹੁੰਦਾ ਕਿ ਜਦੋਂ ਗਰਮ ਚੀਜ਼ ਸਰਦ ਨਾਲ ਮਿਲਦੀ ਹੈ ਤੇ ਉੱਥੇ ਇੱਕਦਮ ਉਹ ਉਹਨਾਂ ਦੀ ਨਾ ਉਹ ਹੋ ਜਾਂਦੀ ਆ, ਕਹਿੰਦੇ ਉਹਦੇ ਮਾਲੀਕਿਊਲ ਜਿਹੜੇ ਆ ਇੱਕਦਮ ਕੰਸਨਟ੍ਰੇਸ਼ਨ ਜਿਹੜੀ ਹੈ ਵੱਧ ਜਾਂਦੀ ਹੈ ਤੇ ਉਹ ਪਾਣੀ ਉੱਥੇ ਬਰਦਾਸ਼ਤ ਕਰਨਾ ਬੱਦਲਾਂ ਵਾਸਤੇ ਬੜਾ ਮੁਸ਼ਕਲ ਹੁੰਦਾ। ਉਹ ਕਲਾਊਡ ਬਰਸਟ ਦਾ ਮਤਲਬ ਹੁੰਦਾ ਹੈ ਕਿ 100 ਮਿਲੀਮੀਟਰ ਤੋਂ ਲੈ ਕੇ 120 ਮਿਲੀਮੀਟਰ ਬਾਰਿਸ਼ ਇੱਕ ਘੰਟੇ ਵਿੱਚ ਪੈ ਜਾਏ, ਜਿਹਨੂੰ ਕਹਿੰਦੇ ਨੇ ਕਿ ਬਾਲਟੀਆਂ ਭਰ ਭਰ ਕੇ ਪਾਣੀ ਸੁੱਟ ਰਿਹਾ ਉੱਤੋਂ, ਤੇ ਉਹ ਬਾਲਟੀਆਂ ਭਰ ਭਰ ਕੇ ਜਦੋਂ ਪਾਣੀ ਸੁੱਟਦਾ ਉੱਤੋਂ ਬੱਦਲ, ਤੇ ਉਹਨੂੰ ਕਹਿੰਦੇ ਕਲਾਊਡ ਬਰਸਟ, ਬੱਦਲ ਫਟ ਗਿਆ। ਬੱਦਲ ਫਟਣ ਦਾ ਮਤਲਬ ਇਹ ਨਹੀਂ ਹੈਗਾ ਕਿ